ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ 7C ਦੇ ਪਰਿਵਾਰ ਵੱਲੋਂ ਮੇਰੇ ਵੱਲੋਂ ਤੁਸੀਂ ਇਸ ਦੀਵਾਲੀ ਤੇ ਤਰ-ਤਰ ਭੁੱਲੋ ਅਸੀਂ ਇਹੀ ਦੁਆ ਕਰਦੇ ਹਾਂ ਤੁਹਾਡੀ ਚੜ੍ਹਦੀ ਕਲਾ ਦੀ ਦੁਆ ਕਰਦੇ ਹਾਂ ਪਰ ਮੈਂ ਇਸ ਦੀਵਾਲੀ ਦੇ ਮੌਕੇ ਤੇ ਤੁਹਾਡਾ ਨਾਲ ਕੁਝ ਗੱਲ ਕਰਨੀ ਚਾਹੁੰਨਾ ਜੋ ਮੇਰੇ ਇੱਕ ਆਪਣੇ ਦਿਲ ਦੇ ਭਾਵ ਸੀ ਉਹ ਤੁਹਾਡੇ ਨਾਲ ਕਰਨਾ ਚਾਹੁੰਨਾ ਮੈਂ ਅੱਜ ਮਾਰਕੀਟ ਦੇ ਵਿੱਚ ਗਿਆ ਸੀਗਾ ਤੇ ਸ਼ਾਪਿੰਗ ਕਰਨ ਲਈ ਕੋਸ਼ਿਕ ਜਿਹੜੇ ਦੁਕਾਨਦਾਰ ਜੋ ਰੈਡੀ ਲਾਉਂਦੇ ਆ ਜੋ ਆਪਣਾ ਇਸ ਦੀਵਾਲੀ ਦਾ ਮੌਕਾ ਉੜੀ ਕਰੇ ਹੁੰਦੇ ਆ ਕਿਉਂਕਿ ਕਈ ਵਾਰੀ ਇਹ ਦੀਵਾਲੀ ਨਾਲ ਉਹ ਪੂਰਾ ਸਾਲ ਜਿਹੜੀ ਇੱਥੋਂ ਦੀ ਕਮਾਈ ਆ ਉਹਨਾਂ ਸਾਲ ਜਿਉਂਦੇ ਆ ਕੁਛ ਲਾਲੋ ਭਾਂਡੇ ਜਿਹੜੇ ਮਿੱਟੀ ਦੇ ਆ ਉਹ ਬਣਾਉਂਦੇ ਆ ਉਹ ਦੀਵਾਲੀ ਦੀ ਵੇਟ ਕਰਦੇ ਆ ਸਾਡੇ ਦੀਵੇ ਵਿਕਣਗੇ ਕੋਈ ਬਿਜਲੀ ਵਾਲੇ ਆ ਜਾਂ ਕੋਈ ਮਠਿਆਈ ਵਾਲੇ ਆ ਜਾਂ ਕੁਛ ਵੀ ਜਿਹੜਾ ਆਪਣੇ ਹੱਥੀਂ ਕਿਰਤ ਕਰਨ ਵਾਲੇ ਆ ਇਸ ਦੀਵਾਲੀ ਦੀ ਵੇਟ ਕਰਦੇ ਹੁੰਦੇ ਆ ਪਰ ਜੋ ਮੈਂ ਮਾਰਕੀਟ ਦਾ ਮਾਹੌਲ ਦੇਖ ਰਿਹਾ ਬੜਾ ਮਹਿਸੂਸ ਆ ਮੈਨੂੰ ਹੋਇਆ ਮੈਂ ਕਿਹਾ ਬੜੀ ਮਾਰਕੀਟ ਠੰਡੀ ਆ ਕਹਿੰਦਾ ਭਾਜੀ ਕੁਝ ਆਣ ਆਈਆਂ ਬੋਤਾ ਹੋ ਗਈਆਂ ਤੇ ਪਲੱਸ ਕੁਝ ਹਾਰਡ ਫਲੱਡ ਕਰਕੇ ਅਸੀਂ ਸਾਡਾ ਕੰਮ ਦਾ ਬਹੁਤ ਇਫੈਕਟ ਪਿਆ ਮੈਂ ਉਹਨੂੰ ਇਹ ਗੱਲ ਕਹਿ ਕੇ ਆ ਗਿਆ ਕਿ ਜਿਹੜਾ ਮਹਾਰਾਜ ਨੇ ਪੱਥਰ ਦੇ ਵਿੱਚ ਜੀਵ ਦਿੱਤਾ ਉਹਨੂੰ ਵੀ ਰੋਟੀ ਖਾਣ ਨੂੰ ਦਿੱਤੀ ਹੈ ਤੇ ਤੁਹਾਨੂੰ ਵੀ ਦਊਗਾ ਕੋਈ ਗੱਲ ਨਹੀਂ ਪਰ ਮੈਂ ਅੰਦਰੋਂ ਆਂਦਰੇ ਫੀਲ ਜ਼ਰੂਰ ਕੀਤਾ ਵਾਕਈ ਇਹ ਗੱਲ ਸੱਚ ਆ ਕਿ ਜਿਹੜੇ ਕੰਮ ਕਰਦੇ ਆ ਦਿਵਾਲੀ ਦੀ ਵੇਟ ਕਰਦੇ ਸੀ ਉਹਨਾਂ ਲਈ ਇਹ ਦਿਵਾਲੀ ਬੜੀ ਮਹਿਸੂਸ ਕਰਦੇ ਹੋਣਗੇ ਪਹਿਲਾਂ ਵਰਗੀ ਨਹੀਂ ਰਹੀ ਉਹ ਸਾਰੇ ਜਿਹੜੇ ਫੀਲ ਕਰਦੇ ਆ ਕਿਉਂਕਿ ਜਸਵਿੰਦਰ ਭੱਲਾ ਜੋ ਇੱਕ ਹਾਸਿਆ ਕਲਾਕਾਰ ਸੀ ਜੋ ਉਹਨਾਂ ਨੇ ਸਾਨੂੰ ਛਣਕਾਟੇ ਰਹੀ ਕਿੰਨੇ ਮੈਸੇਜ ਸਾਨੂੰ ਪੰਚਾਏ ਫਿਲਮਾਂ ਤੱਕ ਸਾਡੇ ਸਾਨੂੰ ਇੰਟਰਟੇਨ ਕੀਤਾ ਤੇ ਅੱਜ ਜਦੋਂ ਇਸ ਦੁਨੀਆ ਤੋਂ ਚਲੇ ਗਏ ਉਹਨਾਂ ਨੇ ਤਾਂ ਸਾਨੂੰ ਹੱਸਣਾ ਸਿਖਾਇਆ ਸੀ ਯਾਰ ਅਸੀਂ ਅੱਜ ਉਹ ਹੀ ਮਹਿਸੂਸ ਕਰਕੇ ਮਹਿੂਸ ਹੋ ਕੇ ਬੈਠੇ ਆ ਮਾਰਕੀਟ ਨੂੰ ਵੀ ਆਪਾਂ ਖਰਾਬ ਕਰ ਰਹੇ ਆ ਆਪਣੇ ਘਰ ਨੂੰ ਵੀ ਮੈਂ ਉਹਨਾਂ ਦੇ ਜਦ ਸਕਿੱਟਾ ਦੇਖਦੇ ਹੁੰਦੇ ਸੀਗੇ ਬਚਪਨ ਦੇ ਵਿੱਚੋਂ ਤੇ ਲੈ ਕੇ ਹੁਣ ਤੱਕ ਉਹਨਾਂ ਨੇ ਤਾਂ ਹਰ ਇੱਕ ਚੀਨੋ ਐਂਟਰਟੇਨਮੈਂਟ ਚ ਯੂਜ਼ ਕੀਤਾ ਖੁਸ਼ੀ ਮਨਾਈਆ ਤੁਹਾਨੂੰ ਹੱਸਣਾ ਸਿਖਾਇਆ ਤੇ ਅੱਜ ਆਪਾਂ ਦੁਖੀ ਕਿਉਂ ਰਾਜਵੀਰ ਜਵੰਦਾਬਾਈ ਜਿਨ੍ਹਾਂ ਨੇ ਮੈਂ ਕਹਿੰਦਾ ਕਲਾਕਾਰੀ ਦੇ ਵਿੱਚ ਇਹ ਰੱਬੀ ਰੂਹ ਹੁੰਦੀ ਨੇ ਜਿਨ੍ਹਾਂ ਨੂੰ ਮਹਾਰਾਜ ਕੋਈ ਗੁਣ ਦੇ ਕੇ ਭੇਜਦਾ ਜਿਹੜੇ ਦੁਨੀਆ ਚ ਛਾਂਦੇ ਆ ਨੇਮ ਫੇਮ ਅਤੇ ਪੈਸਾ ਇਹ ਪਾਉਣਾ ਬੜਾ ਔਖਾ ਲੋਕੀ ਪੈਸੇ ਨੂੰ ਪ੍ਰੇਫਰੈਂਸ ਦੇ ਦਿੰਦੇ ਆ ਉਹਨਾਂ ਦਾ ਨਾਮ ਸੀ ਉਹਨਾਂ ਨੂੰ ਫੇਮ ਮਿਲਿਆ ਸੀ ਪ੍ਰਮਾਤਮਾ ਨੇ ਵੱਲੋਂ ਬles ਸੀ ਜਿੰਨਾ ਉਹਨਾਂ ਨੇ ਟਾਈਮ ਸੀ ਉਹ ਤਾਂ ਇੱਕ ਬਹਾਨਾ ਬਣਿਆ ਉਹ ਪੂਰਾ ਕਰਕੇ ਗਏ ਆ ਉਹ ਤਾਂ ਲੋਕਾਂ ਦੇ ਦੁੱਖ ਸੌਖਤ ਵਿੱਚ ਸ਼ਰੀਕ ਹੁੰਦਾ ਸੀ ਖੁਸ਼ੀਆਂ ਨੂੰ ਹੋਰ ਵਧਾਉਂਦਾ ਸੀ ਸੋ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਸਿੱਖਣਾ ਚਾਹੀਦਾ ਵਰਿੰਦਰ ਘੁੰਮਣ ਬਾਈ ਉਹਦੀ ਸੋਚ ਕਿੰਨੀ ਕੁ ਵਧੀਆ ਹੋਊਗੀ ਜਿਹਨੇ ਦੁਨੀਆ ਸਾਰੀ ਦੇਖ ਲਈ ਹੋਵੇ ਕਿੱਥੇ ਨਾਮ ਸੀ ਉਹਦਾ ਬੋਡੀ ਬਿਲਡਿੰਗ ਵਿੱਚ ਮੈਨੂੰ ਲੱਗਦਾ ਮਸਾਂ ਹੀ ਪੰਜਾਬ ਦੇ 4-5 ਬੰਦੇ ਹੋਣੇ ਜਿਹੜੇ ਉਸ ਲੈਵਲ ਤੇ ਹੋਣੇ ਉਸ ਕੱਦ-ਕਾੜ ਦੇ ਉਸ ਸਰੀਰ ਦੇ ਮਾਲਕ ਹੋਣੇ ਉਸ ਤੋਂ ਬਾਅਦ ਕਰਤਾਰ ਜੀਵੇਂ ਵਰਗੇ ਆਉਂਦੇ ਨੇ ਉਸ ਤੋਂ ਬਾਅਦ ਹੋਰ ਆਉਂਦੇ ਨੇ ਜਿਹੜੇ ਵਧੀਆ ਜਿਨ੍ਹਾਂ ਦੇ ਸਰੀਰਾਂ ਸਾਂਭੇ ਹੋਏ ਨੇ ਜਿਹੜੇ ਦੁੱਧ ਪੁੱਤਾਂ ਨਾਲ ਚੰਗੀਆਂ ਖੁਰਾਕਾਂ ਨਾਲ ਆਪਣੇ ਸਰੀਰ ਨੂੰ ਪਾਲਿਆ ਹੋਇਆ ਸੋ ਆਪਾਂ ਨੂੰ ਇਹਨਾਂ ਤੋਂ ਸਿੱਖਣਾ ਚਾਹੀਦਾ ਮੈਂ ਕਹਿੰਦਾ ਦੁਖੀ ਨਹੀਂ ਹੋਣਾ ਚਾਹੀਦਾ ਆਪਾਂ ਨੂੰ ਆਪਣੇ ਗੁਰੂਆਂ ਪੀਰਾਂ ਤੋਂ ਵੀ ਉਹ ਵੀ ਇਹੀ ਕਹਿ ਕੇ ਗਏ ਸੀ ਸਾਨੂੰ ਨਾ ਮੰਨ ਕੇ ਸਾਡੀਆਂ ਮੰਨੋ ਤਾਂ ਕਿ ਤੁਸੀਂ ਉਹਨਾਂ ਚੀਜ਼ਾਂ ਨੂੰ ਪਾਓ ਆਪਾਂ ਨੂੰ ਪਰ ਵਸਰਾ ਪੱਲਾ ਸਾਹਿਬ ਤੋਂ ਹੱਸਣਾ ਸਿੱਖਣਾ ਚਾਹੀਦਾ ਤੇ ਜ਼ਿੰਦਗੀ ਜਿਉਣਾ ਜਵੰਦੇ ਪਾਈ ਸਿੱਖਣਾ ਚਾਹੀਦਾ ਕਿਉਂਕਿ ਜਿਹੜੀ ਉਹਨਾਂ ਜ਼ਿੰਦਗੀ ਮੈਂ ਉਹਨਾਂ ਨੂੰ ਬਹੁਤ ਪਰਸਨਲੀ ਜਾਣਦਾ ਸੀ ਤੇ ਮੈਂ ਉਹਨਾਂ ਦੇ ਪਰਸਨਲ ਆਪਾਂ ਸਨੈਪਚੈਟ ਤੇ ਵੀ ਇੱਕ ਦੂਜੇ ਨਾਲ ਐਡ ਸੀ ਦੇਖਦਾ ਸੀ ਜ਼ਿੰਦਗੀ ਆਪਣੀ ਜਿਉਂਦਾ ਸੀ ਉਹਦੇ ਵੀਡੀਓ ਦੇ ਵਿੱਚ ਵੀ ਕਾਫੀ ਵਾਰੀ ਕਿਹਾ ਕਹਿੰਦਾ ਜ਼ਿੰਦਗੀ ਦਾ ਹਰ ਪਲ ਜਿਓ ਸੋ ਤੁਹਾਨੂੰ ਇਹ ਟਾਈਮ ਜਿਉਣਾ ਚਾਹੀਦਾ ਫਲੱਡ ਆ ਕੇ ਕੁਦਰਤੀ ਮਾਰ ਹੈ ਇਹ ਪਹਿਲਾਂ ਨਾ ਸੋਸ਼ਲ ਮੀਡੀਆ ਨਹੀਂ ਹੁੰਦਾ ਸੀ ਉਦੋਂ ਵੀ ਕਈ ਪ੍ਰੋਬਲਮਜ਼ ਆਉਂਦੀਆਂ ਸੀ ਅਪਾ ਤਾਂ ਕਰੋਨਾ ਵਰਗਾ ਟਾਈਮ ਦੇਖਿਆ ਸੋ ਇਹਨਾਂ ਚੀਜ਼ਾਂ 'ਚ ਉੱਪਰ ਉੱਠ ਕੇ ਆਪਾਂ ਹਰ ਖੁਸ਼ੀ ਨੂੰ ਮਨਾਈਏ ਇਸ ਦੀਵਾਲੀ ਦੇ ਪਵਿੱਤਰ ਤਿਉਹਾਰ ਨੂੰ ਜਿੱਦਣ ਸ਼੍ਰੀ ਰਾਮਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਆਏ ਸੀ ਸ਼੍ਰੀ ਹਰਗੋਬਿੰਦ ਪਾਸ਼ਾਹੀ ਛੇਮੀ ਪਾਸ਼ਾਹੀ ਜਿਹੜੇ ਉਹ ਬੁੰਜਾ ਜਿਹੜੇ ਰਾਜੇ ਕੈਦੀ ਸੀ ਉਹਨਾਂ ਨੂੰ ਆਪਣੇ ਕਲੀਆਂ ਨਾਲ ਬੰਨ ਕੇ ਛੁੜਾ ਕੇ ਲਿਆਏ ਸੀ ਸੋ ਇਹ ਦੀਵਾਲੀ ਬਹੁਤ ਵੱਡਾ ਤਿਉਹਾਰ ਆ ਖੁਸ਼ੀਆਂ ਦਾ ਤਿਉਹਾਰ ਆ ਸਾਰਿਆਂ ਦਾ ਸਾਂਝਾ ਤਿਉਹਾਰ ਆ ਆਪਾਂ ਨੂੰ ਇਹਨੂੰ ਰਲ ਕੇ ਮਨਾਉਣਾ ਚਾਹੀਦਾ ਐਦਾ ਹੀ 7 ਸੀਜ਼ ਵੀ ਤਾਂ ਹੀ ਦੀਵਾਲੀ ਤੇ ਆਫਰ ਵੀ ਲੈ ਕੇ ਆਉਂਦਾ ਕਈ ਜਿਹੜੇ ਬਾਹਰ ਜਾਣਾ ਚਾਹੁੰਦੇ ਸੀ ਉਹ ਕੋਈ ਨਾ ਕੋਈ ਆਫਰ ਦੇਖਣਾ ਚਾਹੁੰਦੇ ਸੀ ਇਹ ਟਾਈਮ ਦੀ ਵੇਟ ਕਰਦੇ ਸੀ 7 ਸੀਜ਼ ਵੀ ਉਹਨਾਂ ਨੂੰ ਆਫਰ ਦੇ ਰਿਹਾ ਜਿਹੜੇ ਸਾਡੇ ਨਾਲ ਦਿਲੋਂ ਜੁੜੇ ਹੋਏ ਆ ਜਿਹੜੇ ਸਾਡੀ ਵੀਡੀਓਜ਼ ਨੂੰ ਸ਼ੇਅਰ ਕਰਦੇ ਆ ਦੀਵਾਲੀ ਬਹੁਤ ਵੱਡਾ ਤਿਉਹਾਰ ਆ ਅਸੀਂ ਤੁਹਾਡੇ ਨਾਲ ਰਲ ਕੇ ਮਨਾਉਣਾ ਚਾਹੁੰਦੇ ਆ ਆਪਾਂ ਇਸ ਨੂੰ ਖੁਸ਼ੀ ਨਾਲ ਬਤੀਤ ਕਰੀਏ ਤਾਂ ਕਿ ਆਵੀ ਦੀਵਾਲੀ ਵਧੀਆ ਲੰਘੇ ਤੇ ਉਸ ਤੋਂ ਅਗਲੀਆਂ ਦੀਵਾਲੀਆਂ ਵੀ ਵਧੀਆ ਲੰਘਣ ਤੁਹਾਡਾ ਪਰਿਵਾਰ ਚੜਦੀ ਕਲਾ ਚ ਹੋਵੇ ਦੇ ਅਰੋਕਤਾ ਚੜਦੀ ਕਲਾ ਤੁਹਾਡੇ ਕੋਲ ਤੁਸੀਂ ਤਰ ਤਰ ਪੱਲੋ ਇਸ ਦੀਵਾਲੀ ਤੇ ਸਾਡੇ 7C ਦੇ ਪਰਿਵਾਰ ਤੇ ਪ੍ਰੀ ਸੇਖੋ ਵੱਲੋਂ ਤੁਹਾਨੂੰ ਇਹੀ ਅਰਦਾਸ ਇਹੀ ਬੇਨਤੀ ਇਹੀ ਪਿਆਰ ਸੋ ਸਾਰਿਆਂ ਨੂੰ ਹੈਪੀ ਦੀਵਾਲੀ ਮਹਾਰਾਜ ਤੁਹਾਨੂੰ ਚੜਦੀ ਕਲਾ ਬਖਸ਼ੇ ਇਦਾਂ ਹੀ ਸਾਨੂੰ ਪਿਆਰ ਕਰਦੇ ਰਹੋ ਧੰਨਵਾਦ